ਸਾਰਾ ਸੀਲਡ ਆ ਜੀ ਟਰੈਕਟਰ।
ਠੀਕ ਹੈ ਜੀ।
ਨਾਲ ਦੇ ਟਾਇਰ ਪਏ ਨੇ 90 ਪੈਸੇ ਮਗਰਲੇ ਦੇਖ ਲਓ, ਮੂਹਰਲੇ ਵੱਡੇ ਹੈਵੀ ਪਏ ਹੀ ਹੋਏ ਨੇ।
ਇਹ ਪਵਾਏ ਹੋਏ ਆ, ਹਾਂਜੀ।
ਫਸਟ ਪਾਰਟੀ ਹੈ ਜੀ।
ਓਕੇ।
ਤੇ ਇਹ 55 HP ਦੇ ਵਿੱਚ ਟਰੈਕਟਰ ਹੈ ਜੀ।
ਠੀਕ ਹੈ, 55 ਹਾਰਸ ਪਾਵਰ ਵਾਲਾ।
ਹੁਣ ਜਿਹੜਾ 60 ਆਉਂਦਾ ਉਹ 50 HP ਚ ਆਉਂਦਾ ਜੀ, ਇਹ 55 HP ਚ ਟਰੈਕਟਰ ਹੈ।
ਤੇ ਕਈ ਨਾ ਕਿਸਾਨ ਭਰਾ ਕਹਿੰਦੇ ਹੁੰਦੇ ਆ ਬਾਈ ਯਾਰ ਵੀ ਸਾਨੂੰ ਉੱਥੋਂ ਟਰੈਕਟਰ ਬਾਈ ਉਹਨਾਂ ਤੋਂ ਦਵਾਇਓ ਜਿਹੜੇ ਟਰੈਕਟਰ ਮੌਕੇ ਤੇ ਲੋਨ ਕਰਵਾ ਦਿੰਦੇ ਆ ਟਰੈਕਟਰ ਤੇ।
ਹਾਂਜੀ ਹਾਂ।
ਕਿੰਨਾ ਕੁ ਲੋਨ ਹੋ ਸਕਦਾ ਇਹ ਟਰੈਕਟਰ ਦੇ ਉੱਪਰ?
ਲੋਨ ਭਾਈ ਬਸ 80-90 ਹਜ਼ਾਰ ਰੁਪਏ ਲੈ ਆਇਓ, ਬਾਕੀ ਲੋਨ ਕਰਾ ਦਾਂਗੇ।
ਬਸ।
ਹਾਂਜੀ, ਲੱਖ ਰੁਪਏ ਦਾ ਫਾਇਦਾ।
ਫਾਇਦੇ ਦੋ ਹੋਣਗੇ, ਇੱਕ ਤਾਂ ਆਪਾਂ ਏਜੰਸੀ ਨਾਲੋਂ ਲੱਖ ਰੁਪਏ ਸਸਤਾ ਦਵਾਂਗੇ, ਦੂਜਾ ਆਪਾਂ 2 ਮਹੀਨੇ ਦੀ ਵੇਟ ਨਹੀਂ ਕਰਾਉਂਦੇ, 2 ਮਿੰਟਾਂ 'ਚ ਟਰੈਕਟਰ ਦਵਾਂਗੇ।
ਹਾਂਜੀ ਹਾਂਜੀ ਹਾਂ, ਕੈਸ਼ ਦਾ ਟਰੈਕਟਰ ਹੈ ਜੀ, ਆਰਸੀ ਬਣ ਚੁੱਕੀ ਹੈ।
ਠੀਕ ਆ, ਕੈਸ਼ ਦਾ ਟਰੈਕਟਰ ਹੈ। ਤੀਸਰਾ ਫਾਇਦਾ ਇਹ ਹੋ ਜੂ, ਫਿਰ ਉਹਨੇ ਲੋਨ ਵੀ 2 ਮਿੰਟਾਂ 'ਚ ਹੀ ਹੋ ਜੂ, ਤਾਂ ਮੈਂ ਲੋਨ ਵੀ ਜਦੀ ਫਾਈਲ ਭਰੀ ਜਾਊ, ਹਨਾ।
ਹਾਂਜੀ ਹਾਂ, ਲੋਨ ਹੋ ਜਾਣਾ ਜੀ।
ਤੇ ਆ ਜਾ ਨੇੜੇ ਹੋ ਕੇ ਦਿਖਾ ਕਰਾਂ ਆ ਕਰ ਬਾਈ, ਪੈਰਦਾਨ ਚੱਕ ਲੈ। ਲੱਗਦਾ ਵੀ ਯਾਰ 2 ਮਹੀਨੇ ਚੱਲਿਆ ਹੋਊ, ਲੱਗਦਾ ਉਹ 2 ਮਹੀਨਿਆਂ ਦੇ ਵਿੱਚ ਵੀ ਚਲਾਇਆ ਹੋਊ ਯਾਰ ਕਿਸੇ ਸੱਜਣ ਨੇ। 2 ਮਹੀਨੇ ਤਾਂ ਉਹੀ ਅਗਲਾ ਕੱਪੜਾ ਮਾਰਦਾ ਲੰਘਾ ਦਿੰਦਾ ਬਾਈ, ਹਨਾ।
ਡਰਾਵਲ ਦੇ
ਲੈ ਡਰਾਵਲ ਤੇ ਰੰਗ ਪੂਰਾ ਦੇ ਪੂਰਾ ਪਿਆ। ਮਾਡਲ 21 ਆ,
21 ਮਾਡਲ ਆ ਜੀ, 4x4 ਹੈ।
4x4 ਆ, 1000 ਘੰਟਾ ਚੱਲਿਆ ਹੋਇਆ।
ਹਾਂਜੀ,
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਇੱਥੇ ਵੀ ਹੋ ਜਾਊਗਾ ਜੀ 5.25 ਲੱਖ ਦਾ, 5 ਤੋਂ 5.25 ਲੱਖ ਦਾ।
5.25 ਦਾ। 19 ਦੇਖ ਲੈ ਆ ਪਿਆ, 19 ਮਾਡਲ ਹੈ, 19 ਦਾ ਸਟicker ਵੀ ਲੱਗਿਆ ਪਿਆ।
ਹਾਂ,
ਇੱਕ ਤਾਂ ਰੇਸ ਵਾਲੀ ਸੀਲ ਚੈੱਕ ਕਰਵਾ, ਦੂਸਰਾ ਨਾ ਆਪ ਪੰਪ ਵਾਲੀ ਵੀ ਕਰਾ ਦੇਖ।
ਸਰਵਿਸ ਵੀ ਹੋਈ ਹੋਈ ਹੈ ਜੀ ਇਹਦੀ।
ਅੱਛਾ, ਇਹਦੀ ਸਰਵਿਸ ਵੀ ਹੋਈ ਹੋਈ ਆ।
ਹਾਂ, ਸਰਵਿਸ ਕਰਾ ਕੇ 25-30 ਘੰਟੇ ਚੱਲਿਆ ਸਰ।
ਚੱਕੋ ਮਿੱਤਰੋ, ਇਹ ਵੀ ਤੁਹਾਡਾ ਵੱਡਾ ਫਾਇਦਾ ਹੋ ਜਾਊਗਾ, ਹਨਾ।
ਟਾਇਰ ਚਾਰੇ ਆਪਾਂ ਨਵੇਂ ਪਾਏ ਜਮਾਂ ਬਿਲਕੁਲ ਨਿਊ, ਚਲਾਇਆ ਨਹੀਂ ਪਾ ਕੇ ਟਾਇਰ।
ਜਮਾਂ ਹੀ ਨਵੇਂ ਨਿਊ ਬ੍ਰਾਂਡ, ਚਲਾ ਵੀ ਨਹੀਂ ਹੋਇਆ, ਸਹੀ ਗੱਲ ਹੈ।
ਹਾਂਜੀ ਹਾਂ, ਸਾਰਾ ਓਰੀਜਨਲ ਹੀ ਟਰੈਕਟਰ, ਕਿਤੇ ਐ ਨਹੀਂ ਹੈਗਾ ਵੀ ਬਸ ਲੱਗਿਆ ਇਹਦੇ।
18 ਮਾਡਲ ਹੈ, ਸਾਰਾ ਓਰੀਜਨਲ ਹੈ, ਇਕੱਲੇ ਸਿਸਟਮ ਦੀ ਕਮੀ ਹੈ, ਹਨਾ।
ਹਾਂਜੀ ਹਾਂਜੀ, ਸਿਸਟਮ ਦੀ ਕਮੀ ਹੈ।
ਸਰ ਮੇਰਾ ਮਰੋਂ ਇਹਦੇ ਵੀ ਚੈੱਕ ਕਰਵਾ ਦੇ। ਦੇਖ ਚਾਰੇ ਪਾਸੇ ਗੇੜਾ ਦੇਖਿਆ ਟਰੈਕਟਰ ਦੇ, ਪੰਪਾਂ ਤੇ ਸਾਰਾ ਰੰਗ ਉਦਾਂ ਹੀ ਖੜਾ। ਇਹ ਹੁਣ ਤਾਂ ਚੱਲ ਕਿੰਨਾ ਕੁ ਗਿਆ ਹੋਣਾ ਬਾਈ ਹੁਣ ਤੱਕ?
ਇਹ ਚੱਲਿਆ 3000 ਘੰਟਾ ਜੀ।
3000 ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ
ਇਹ 2 ਸਪੀਡ ਵਾਲਾ, ਹਨਾ,
ਹਾਂ, 2 ਸਪੀਡ ਆ ਜੀ, ਹੈਵੀ ਚੁੱਲ੍ਹੇ ਵਾਲਾ। ਇਹ ਦੇਗੀ ਚੁੱਲ੍ਹੇ 'ਚ ਆਉਂਦਾ ਸੀ ਜਿਹੜਾ, 18 ਦੇ ਵਿੱਚ ਦੋਨੇ ਹੀ ਆਇਆ ਨਾ ਟਰੈਕਟਰ, ਇੱਕ ਲੋਹੇ ਦੇ ਚੁੱਲ੍ਹੇ 'ਚ ਆਇਆ, ਇਹ ਦੇਗੀ ਚੁੱਲ੍ਹੇ ਵਾਲਾ।
ਹੈਵੀ ਚੁੱਲ੍ਹੇ ਵਾਲਾ। ਅਸੀਂ ਦੇਗੀ ਚੁੱਲ੍ਹੇ ਵਾਲਾ।
ਹਾਂਜੀ ਹਾਂਜੀ, ਨਾਲ ਦੇ ਟਾਇਰ ਨਹੀਂ ਚਾਰੇ,
ਓਕੇ, ਚਾਰੇ ਨਾਲ ਦੇ ਹੋਣਗੇ। ਟੌਪ ਮਾਡਲ ਆ ਗਿਆ ਨਾ, ਗੇਅਰ ਪ੍ਰੋ।
ਟੌਪ ਮਾਡਲ ਆ ਜੀ। ਹਾਂ, ਇਹ ਟਿਲਟ ਸਟੀਅਰਿੰਗ ਵਾਲਾ, ਬਟਨ ਵਾਲੀ ਲਿਫਟ,
ਅੱਛਾ ਜੀ, ਐਡਜਸਟੇਬਲ ਸਟੀਅਰਿੰਗ ਹੈ ਇਹ ਨਾ।
Adjustable steering.
Sir ਮੇਰੇ ਰਿਮਾਂ ਤੇ ਸਟicker ਚੈੱਕ ਕਰਵਾ ਦੇਖ। ਇੱਧਰ ਵੀ ਆ ਜਾ, ਡਰਾਵਲ ਤੇ ਰੰਗ ਪ੍ਰੋਪਰ ਹੀ ਖੜਾ ਹੈ ਨਾ ਬਈ ਹਲੇ ਤਾਂ। ਲੈ ਦੇਖ।
ਹਾਂਜੀ ਹਾਂ, ਪੂਰਾ ਰੰਗ ਖੜਾ ਪੱਕਾ।
ਲਓ ਵੀ ਮਿੱਤਰੋ, ਅੱਜ ਨਾ ਫੇਰ ਆਪਾਂ ਦੁਬਾਰਾ ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਆ ਗਏ। ਕੁਝ ਦਿਨ ਪਹਿਲਾਂ ਨਾ ਇਸੇ ਘਰ ਦੇ ਵਿੱਚ ਇਸੇ ਜਗ੍ਹਾ ਤੇ ਜਿਹੜੇ ਆ ਟਰੈਕਟਰ ਖੜੇ ਆ, ਇਹਨਾਂ ਦੀ ਜਗ੍ਹਾ ਤੇ ਹੋਰ ਬਹੁਤ ਸਾਰੇ ਟਰੈਕਟਰ ਖੜੇ ਸੀ, ਉਹਨਾਂ ਦੀ ਵੀਡੀਓ ਕਰਕੇ ਗਏ ਸੀ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਨਾ ਵੀ ਮਿੰਟੋ ਮਿੰਟ ਟਰੈਕਟਰਾਂ ਦਾ ਸੌਦਾ ਕੀਤਾ ਤੇ ਆਪਣੇ ਘਰਾਂ ਦਾ ਸ਼ਿੰਗਾਰ ਬਣਾ ਲਏ। ਸ਼ਿੰਗਾਰ ਬਣਨੇ ਵੀ ਚਾਹੀਦੇ ਸੀ ਕਿਉਂਕਿ ਹਰ ਇੱਕ ਟਰੈਕਟਰ ਦੀ ਫੁੱਲ ਗਾਰੰਟੀ ਸੀ। ਅੱਜ ਜਿੰਨੇ ਵੀ ਟਰੈਕਟਰ ਖੜੇ ਆ ਨਾ ਧਰਮੇ, ਇਦਾਂ ਦੀਆਂ ਕੰਡੀਸ਼ਨਾਂ ਦੀ ਉਹ ਟਰੈਕਟਰ ਸੀ ਜਿਹੜੇ ਇੱਥੋਂ ਸੇਲ ਹੋਏ ਆ।
ਤੇ ਅੱਜ ਦੁਬਾਰਾ ਆਪਾਂ ਬਾਈ ਲਖਵੀਰ ਦੇ ਘਰੇ ਪਹੁੰਚੇ ਆ। ਟਰੈਕਟਰ ਜਿਵੇਂ ਇਧਰਲੇ ਪਾਸੇ ਫਾਰਮ 60 ਖੜਾ, ਉਧਰ 3630 ਸਪੈਸ਼ਲ ਐਡੀਸ਼ਨ ਖੜਾ, ਉਹ 5105 4 ਵੀਲ ਡਰਾਈਵ 'ਚ ਖੜਾ, ਤੇ ਇਧਰਲੇ ਪਾਸੇ 5050 ਡੀ ਖੜਾ, ਸਵਰਾਜ 855 ਖੜਾ ਤੇ ਆਹ ਖੜਾ 5210। ਅੱਜ ਨਾ ਆਪਾਂ ਇਹ ਟਰੈਕਟਰਾਂ ਦੀ ਜਾਣਕਾਰੀ ਬਾਈ ਤੋਂ ਲਵਾਂਗੇ। ਤੇ ਗੱਲ ਇੱਕ ਤੁਹਾਨੂੰ ਹੋਰ ਦੱਸ ਦਿੰਨਾ, ਬਾਈ ਕਿਰਾਏ ਤੇ ਟਰੈਕਟਰ ਵੀ ਦਿੰਦਾ ਹੈ, ਕੁਝ ਟਰੈਕਟਰ ਕਿਰਾਏ ਤੇ ਗਏ ਹੋਏ ਨੇ, ਆਪਾਂ ਉਹਨਾਂ ਦੀ ਵੀ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਜਾਣਕਾਰੀ ਲਵਾਂਗੇ। ਵੀਰੇ ਸਤਿ ਸ੍ਰੀ ਅਕਾਲ।
ਕੀ ਹਾਲ ਹੈ?
ਲਖਵੀਰ, ਕੀ ਹਾਲ ਨੇ, ਠੀਕ ਹੋ?
ਵਧੀਆ ਜੀ।
ਤੇ ਬਾਈ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਕਿੰਨੇ ਟਰੈਕਟਰ ਦਿਖਾਏ ਸੀ ਉਹਦੇ?
ਉਦੋਂ 9 ਟਰੈਕਟਰ ਦਿਖਾਏ ਸੀ।
9 ਟਰੈਕਟਰ ਦੀ।
ਹਾਂਜੀ ਹਾਂਜੀ।
ਨੌਆਂ ਦੇ ਵਿੱਚੋਂ ਕੋਈ ਰਿਹਾ ਤਾਂ ਨਹੀਂ, ਇੱਕ ਰਹਿ ਗਿਆ?
ਨਹੀਂ, ਸੇਲ ਹੋ ਗਏ ਭਾਜੀ ਸਾਰੇ।
ਸਾਰੇ ਸੇਲ ਹੋ ਗਏ?
ਹਾਂਜੀ, ਸਾਰੇ ਸੇਲ ਹੋ ਗਏ।
ਚਲੋ, ਤੇ ਟਰੈਕਟਰ ਆਪਾਂ ਇਹ ਵੀ ਨਹੀਂ ਰੱਖਣੇ, ਜਿਹੜੇ ਕਿਸਾਨ ਭਰਾ ਆਉਣਗੇ ਮਾਣ ਆਪਾਂ ਸਾਰਿਆਂ ਦੀ ਰੱਖਣਾ, ਠੀਕ ਹੈ ਜੀ।
ਹਾਂਜੀ ਹਾਂ, ਨਹੀਂ ਮੈਂ ਸਾਰਿਆਂ ਦਾ ਰੱਖਣਾ ਵੀਰ ਜੀ।
ਗਾਰੰਟੀ ਤੁਹਾਡੀ ਫੁੱਲ ਹੁੰਦੀ ਹੈ ਹਨਾ?
ਫੁੱਲ ਗਾਰੰਟੀ ਹੋਊ ਜੀ ਓਰੀਜਨਲ ਪੰਜਾਬ ਨੰਬਰ ਜੀ, ਫਸਟ ਪਾਰਟੀ ਨੇ।
ਨੰਬਰ ਸਾਰੀ ਪੰਜਾਬ ਨੇ?
ਬਾਕੀ ਆ ਦੋ ਤਿੰਨ ਟਰੈਕਟਰ ਦੀ ਸਰਵਿਸ ਵੀ ਹੋਈ ਹੋਈ ਹੈ ਤਾਜੀ, ਜਮਾਂ ਨਵੀਂ।
ਓਕੇ। ਅੱਛਾ, ਸਰਵਿਸਾਂ ਵੀ ਤਾਜ਼ੀਆਂ ਹੋਈਆਂ ਹੋਈਆਂ ਨੇ।
ਹਾਂਜੀ ਹਾਂਜੀ।
ਤੇ ਲੋਨ ਤੁਸੀਂ ਕਰਵਾਈ ਦਿੰਦੇ ਹੋ ਨਾ?
ਲੋਨ ਕਰਵਾ ਦੇਣੇ ਜੀ, ਹਾਂ, ਲੋਨ ਦਾ ਕੋਈ ਚੱਕਰ ਨਹੀਂ, ਹੋ ਜਾਣਾ।
ਹੁਣ ਮੈਨੂੰ ਇੱਕ ਗੱਲ ਦੱਸਿਓ, ਜੇ ਕਿਸੇ ਸੱਜਣ ਲੱਭੇ ਪੁਰਾਣਾ ਟਰੈਕਟਰ ਹੋਵੇ ਕੋਈ, ਵਿੱਚ ਕੱਟ ਲਾਂਗੇ ਆਪਾਂ?
ਹਾਂਜੀ ਹਾਂ, ਉਹ ਵੀ ਕੱਟ ਲਾਂਗੇ, ਪੁਰਾਣਾ ਕੱਟ।
ਚੱਕੋ ਮਿੱਤਰੋ, ਅੱਜ ਸਾਰੀਆਂ ਗੱਲਾਂ ਬਾਤਾਂ ਕਲੀਅਰ ਹੋਣਗੀਆਂ। ਆਪਾਂ ਸ਼ੁਰੂਆਤ ਕਰਦੇ ਹਾਂ ਵੀ ਫਾਰਮ ਟਰੈਕ 60 ਤੋਂ। ਇਹ ਪਾਵਰ ਮੈਕਸ EPI ਹੈ ਜੀ।
ਹਾਂਜੀ।
ਤੇ ਦੱਸਿਓ ਕਰਾ, ਥੋੜੀ ਜਾਣਕਾਰੀ ਦਿਓ ਇਹਦੇ ਬਾਰੇ।
ਇਹ 2021 ਮਾਡਲ ਹੈ ਜੀ।
21 ਮਾਡਲ ਹੈ।
ਹਾਂਜੀ, 1100 ਘੰਟਾ ਓਰੀਜਨਲ ਚੱਲਿਆ ਹੋਇਆ ਟਰੈਕਟਰ, ਸਾਰਾ ਸੀਲਡ ਹੈ ਜੀ ਟਰੈਕਟਰ।
ਠੀਕ ਹੈ ਜੀ।
ਨਾਲ ਦੇ ਟਾਇਰ ਪਏ ਨੇ 90 ਪੈਸੇ ਮਗਰਲੇ ਦੇਖ ਲਓ, ਮੂਹਰਲੇ ਵੱਡੇ ਹੈਵੀ ਪਏ ਹੀ ਹੋਏ ਨੇ।
ਇਹ ਪਵਾਏ ਹੋਏ ਆ, ਹਾਂਜੀ।
ਫਸਟ ਪਾਰਟੀ ਹੈ ਜੀ।
ਓਕੇ,
ਤੇ ਇਹ 55 HP ਦੇ ਵਿੱਚ ਟਰੈਕਟਰ ਹੈ ਜੀ।
ਠੀਕ ਹੈ, 55 ਹਾਰਸ ਪਾਵਰ ਵਾਲਾ।
ਹੁਣ ਜਿਹੜਾ 60 ਆਉਂਦਾ ਉਹ 50 HP ਚ ਆਉਂਦਾ ਜੀ, ਇਹ 55 HP ਚ ਟਰੈਕਟਰ ਹੈ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸਿਓ ਬਈ, ਨੰਬਰ ਇਹਦਾ ਪੰਜਾਬ ਦਾ ਹੀ ਹੈ ਹਨਾ?
ਪੰਜਾਬ ਦਾ ਨੰਬਰ ਜੀ, ਹਾਂ, ਫਸਟ ਪਾਰਟੀ।
ਤੇ 1100 ਘੰਟਾ ਤੁਸੀਂ ਦੱਸੇ ਚੱਲਿਆ ਹੋਇਆ, ਕੰਡੀਸ਼ਨ ਦਾ ਓਰੀਜਨਲ ਹੈ।
ਹਾਂਜੀ, ਸਾਰਾ ਓਰੀਜਨਲ ਜੀ ਟਰੈਕਟਰ।
ਇਹ ਟਰੈਕਟਰ ਦੇ ਉੱਪਰ ਗੱਲ ਆਪਾਂ ਸ਼ੁਰੂਆਤ ਦੇ ਵਿੱਚ ਹੀ ਕਰਦੇ ਹਾਂ। ਕਈ ਨਾ ਕਿਸਾਨ ਭਰਾ ਕਹਿੰਦੇ ਹੁੰਦੇ ਆ ਬਈ ਯਾਰ ਵੀ ਸਾਨੂੰ ਉੱਥੋਂ ਟਰੈਕਟਰ ਬਾਈ ਉਹਨਾਂ ਤੋਂ ਦਵਾਇਓ ਜਿਹੜੇ ਟਰੈਕਟਰ ਮੌਕੇ ਤੇ ਲੋਨ ਕਰਵਾ ਦਿੰਦੇ ਆ ਟਰੈਕਟਰ ਤੇ।
ਹਾਂਜੀ ਹਾਂ।
ਕਿੰਨਾ ਕੁ ਲੋਨ ਹੋ ਸਕਦਾ ਇਹ ਟਰੈਕਟਰ ਦੇ ਉੱਪਰ?
ਲੋਨ ਭਾਈ ਬਸ 80-90 ਹਜ਼ਾਰ ਰੁਪਏ ਲੈ ਆਇਓ, ਬਾਕੀ ਲੋਨ ਕਰਵਾ ਦਾਂਗੇ।
ਬਸ ਕੱਲਾ 80-90 ਹਜ਼ਾਰ ਲਿਓ, ਬਾਕੀ ਕਹਿੰਦਾ ਬਾਈ ਲੋਨ ਕਰਵਾ ਦਾਂਗੇ।
ਹਾਂਜੀ ਹਾਂ।
ਧਰਮੇ ਨੇੜੇ ਹੋ ਕੇ ਦਿਖਾ ਦੇ। ਤੇ ਨਾ ਆਹ ਸਟicker ਕੰਪਨੀ ਦਾ ਨਾਲ ਦਾ ਲੱਗ ਕੇ ਆਉਂਦਾ ਹੁੰਦਾ, ਜਿਹਦੀ ਹਾਲੇ ਤੱਕ ਗੂੰਦ ਖੜੀ ਹੈ। ਆਹ ਹਿੱਸਾ ਚੈੱਕ ਕਰਵਾ ਦੇ ਚਾਰੇ ਪਾਸੇ, ਇੱਧਰ ਵੀ ਆ ਲਿੰਕਾਂ ਦਾ ਚੈੱਕ ਕਰਵਾ। ਪਹਿਲਾਂ ਤਾਂ ਰਿਮ ਦਿਖਾ ਲੈ ਟਰੈਕਟਰ ਦੇ। ਆਹ ਕਰਵਾ ਦੇਖ, ਕਿਉਂ ਇੱਧਰ ਵੀ ਆ ਜਾ, ਆਹ ਕਰਵਾ ਦੇਖ, ਆਹ ਲਿੰਕਾਂ ਲੁੰਕਾਂ ਵਾਲੇ ਸਟicker ਆ, ਟਿਊਬਾਂ ਦਾ ਕਰਵਾ ਚੈੱਕ। ਮਾਡਲ ਦੱਸਿਆ ਵੀਰੇ ਆਪਾਂ ਨੇ?
2021 ਮਾਡਲ ਹੈ ਜੀ।
21 ਮਾਡਲ ਟਰੈਕਟਰ ਆ ਹੈਂ, ਤੇ 25 ਚੱਲ ਰਿਹਾ। 4 ਸਾਲਾਂ ਦੇ ਵਿੱਚ ਨਾ ਬਾਈ ਨੇ ਇੰਨਾ ਕੁ ਸ਼ੌਂਕ ਨਾਲ ਰੱਖਿਆ ਹੋਊਗਾ ਵੀ ਸਕ੍ਰੈਚ ਵੀ ਕਿਤੇ ਪੈਣ ਨਹੀਂ ਦਿੱਤਾ।
ਹਾਂਜੀ ਹਾਂਜੀ।
ਤੇ ਬਾਈ ਮੈਨੂੰ ਇਹ ਦੱਸਿਓ, ਕਿੰਨੇ ਕੁ ਦਾ ਛੱਡਣਾ ਇਹ ਟਰੈਕਟਰ ਆਪਾਂ ਨੇ?
ਇਹਦਾ ਰੇਟ ਤਾਂ ਵੀਰ ਜੀ 6,65,000 ਰੁਪਏ ਕਰਦੇ ਆ, ਬਾਕੀ ਮਾਣ ਤਾਣ ਕਰ ਦਾਂਗੇ।
ਹਾਂਜੀ, ਬਾਕੀ ਮਾਨਤਾਨ ਕਰਾਂਗੇ।
ਹਾਂਜੀ ਹਾਂ।
ਓਕੇ।
ਤੇ ਮਿਲਦਾ ਬਹੁਤ ਘੱਟ ਆ ਜੀ 55 HP ਵਾਲਾ ਟਰੈਕਟਰ, ਹੁਣ 50 ਚ ਆਉਂਦਾ ਨਾ।
ਹਾਂ, ਜੇ ਹੁਣ ਮਤਲਬ ਹੁਣ ਤਾਂ 50 ਤੋਂ ਵੀ ਨੀਚੇ ਹੀ ਆਉਂਦੇ ਨੇ ਕਾਪੀ ਦੇ ਉੱਪਰ ਤਾਂ 50 ਤੋਂ ਵੀ ਘੱਟ ਹਾਰਸ ਪਾਵਰ ਜਿਹੜੀ ਚੜ੍ਹਦੀ ਹੈ।
ਬਿਲਕੁਲ ਹਾਂਜੀ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ ਸਪੈਸ਼ਲ ਐਡੀਸ਼ਨ?
ਇਹ ਸਪੈਸ਼ਲ ਐਡੀਸ਼ਨ 2025 ਮਾਡਲ ਆ ਜੀ।
ਅੱਛਾ
25 ਦੇ ਵੀ 9ਵੇਂ ਮਹੀਨੇ ਦਾ ਨਿਕਲਿਆ ਹੋਇਆ ਟਰੈਕਟਰ ਆ ਜੀ। 2 ਮਹੀਨੇ ਮੰਨੋ ਟਰੈਕਟਰ ਨੂੰ ਆਏ ਨੂੰ ਹੋਏ ਨੇ।
ਅੱਛਾ ਅੱਛਾ, 2 ਮਹੀਨੇ ਆਏ ਨੂੰ ਹੋਏ ਨੇ।
ਹਾਂਜੀ ਹਾਂਜੀ। ਹਾਂਜੀ।
ਧਰਮੇ ਲੈ ਕਰ ਬਾਈ ਚੈੱਕ, ਕੱਲੀ ਕੱਲੀ ਗੁੱਡੀ ਤੇ ਖੜਾ, MRF ਇੱਕ ਤੇ ਨਹੀਂ ਖੜਾ।
ਬਿਲਕੁਲ, ਆਹ ਸਟਿੱਕਰ ਖੜਾ ਜੀ ਜਿਹੜਾ ਰਿੰਬਾਂ ਦੇ ਦੇਖੋ ਆ ਲੱਗੇ ਹੁੰਦੇ ਆ।
ਆਹ ਦੇਖੀ, ਇੱਧਰ ਵੀ ਦਿਖਾ ਦੇ, ਕੱਲਾ ਮੂਹਰਲੇ ਟਾਇਰ ਨਹੀਂ ਨਵਾਂ ਯਾਰ, ਪਲੱਸ ਦੀ ਨਿਸ਼ਾਨੀ ਉਵੇਂ ਖੜੀਆਂ ਨੇ। ਆਹ ਲੈ। ਤੇ ਬਈ ਮੈਨੂੰ ਇੱਕ ਗੱਲ ਕਲੀਅਰ ਕਰਿਓ, ਇਹ ਨਵਾਂ ਕਿੰਨੇ ਕੁ ਦਾ ਹੋਣਾ?
ਨਵਾਂ ਵੀਰ ਜੀ 9.5 ਲੱਖ ਦਾ।
9.5 ਲੱਖ ਦਾ।
ਹਾਂਜੀ।
ਆਪਾਂ ਫਾਇਦਾ ਕਿੰਨਾ ਕੁ ਕਰਾਂਗੇ? ਚੱਲਿਆ ਤਾਂ 2 ਮਹੀਨੇ ਹੀ ਆ। ਜਿਹੜੇ ਸੱਜਣ ਏਜੰਸੀ ਕਿੰਨੀ ਨੂੰ ਝਾਕ ਰੱਖਦੇ ਆ, ਆਪਾਂ ਮਤਲਬ ਕਿੰਨੇ ਕੁ ਦਾ ਫਾਇਦਾ ਕਰਾਂਗੇ?
ਪਹਿਲੀ ਗੱਲ ਤਾਂ ਜੀ ਇਹ ਟਰੈਕਟਰ ਦੀ 2 ਮਹੀਨੇ ਦੀ ਵੇਟਿੰਗ ਚੱਲ ਰਹੀ ਹੈ।
ਅੱਛਾ, 2 ਮਹੀਨੇ ਤਾਂ ਮਿਲਦੇ ਨਹੀਂ।
2 ਮਹੀਨੇ ਮਿਲਦੇ ਨਹੀਂ, ਵੇਟਿੰਗ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਆਪਾਂ ਲੱਖ ਰੁਪਏ ਦਾ ਫਾਇਦਾ ਕਰ ਦਾਂਗੇ। 9.5 ਲੱਖ ਦਾ ਨਵਾਂ ਟਰੈਕਟਰ, ਆਪਾਂ ਲੱਖ ਰੁਪਏ ਦਾ।
ਚੱਕ, ਫਾਇਦੇ ਦੋ ਹੋਣਗੇ, ਇੱਕ ਤਾਂ ਆਪਾਂ ਏਜੰਸੀ ਨਾਲੋਂ ਲੱਖ ਰੁਪਏ ਸਸਤਾ ਦਵਾਂਗੇ, ਦੂਜਾ ਆਪਾਂ 2 ਮਹੀਨੇ ਦੀ ਵੇਟ ਨਹੀਂ ਕਰਾਉਂਦੇ, 2 ਮਿੰਟਾਂ 'ਚ ਟਰੈਕਟਰ ਦਵਾਂਗੇ।
ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਕੈਸ਼ ਦਾ ਟਰੈਕਟਰ ਹੈ ਜੀ, ਆਰਸੀ ਬਣ ਚੁੱਕੀ ਹੈ।
ਕੈਸ਼ ਦਾ ਟਰੈਕਟਰ ਹੈ। ਤੀਸਰਾ ਫਾਇਦਾ ਇਹ ਹੋ ਜੂ, ਫਿਰ ਉਹਨੇ ਲੋਨ ਵੀ 2 ਮਿੰਟਾਂ 'ਚ ਹੀ ਹੋ ਜੂ।
ਹਾਂਜੀ ਹਾਂ, ਲੋਨ ਹੋ ਜਾਣਾ ਜੀ।
ਤਾਂ ਮੈਂ ਲੋਨ ਵੀ ਜਦੀ ਫਾਈਲ ਭਰੀ ਜਾਊ ਹਨਾ। ਤੇ ਆ ਜਾ ਨੇੜੇ ਹੋ ਕੇ ਦਿਖਾ ਕਰਾਂ। ਆ ਕਰ ਬਾਈ, ਪੈਰਦਾਨ ਚੱਕ ਲੈ। ਲੱਗਦਾ ਵੀ ਯਾਰ 2 ਮਹੀਨੇ ਚੱਲਿਆ ਹੋਊ ਹੈਂ ਧਰਮੇ? ਲੱਗਦਾ ਉਹ 2 ਮਹੀਨਿਆਂ ਦੇ ਵਿੱਚ ਵੀ ਚਲਾਇਆ ਹੋਊ ਯਾਰ ਕਿਸੇ ਸੱਜਣ ਨੇ। 2 ਮਹੀਨੇ ਤਾਂ ਉਹੀ ਅਗਲਾ ਕੱਪੜਾ ਮਾਰਦਾ ਲੰਘਾ ਦਿੰਦਾ ਬਾਈ ਹਨਾ।
ਡਰਾਵਲ ਦੇ
ਲੈ ਡਰਾਵਲ ਤੇ ਰੰਗ ਪੂਰਾ ਦੇ ਪੂਰਾ ਪਿਆ ਬਈ। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ ਹੈ ਲਖਵੀਰ?
ਲੋਨ ਇਹਦੇ ਤੇ 7 ਲੱਖ ਰੁਪਏ ਦਾ ਹੋ ਜਾਊਗਾ ਜੀ।
ਆ ਦੇ ਆ ਇਹਨਾਂ ਦੀ ਸੀਰੀਜ਼ ਆਉਂਦੀ ਹੁੰਦੀ ਹੈ ਨਾ, ਸੀਰੀਜ਼ ਆਉਂਦੀ ਆ
ਹਾਂਜੀ ਹਾਂਜੀ ਹਾਂਜੀ।
ਵੀ ਆ ਐ ਮਾਰ ਕੇ ਜੀ ਏਜੰਸੀ ਵਾਲਿਆਂ ਦੇ ਕੋਡ ਵਾਰਡ ਹੁੰਦੇ ਨੇ। ਕਿੰਨੇ ਦਾ ਦੱਸਿਆ ਤੀ ਆਪਾਂ ਲੋਨ ਹੋ ਜੂ?
ਲੋਨ 7 ਲੱਖ ਰੁਪਏ ਦਾ ਹੋ ਜਾਊਗਾ ਜੀ।
7 ਲੱਖ ਦਾ ਲੋਨ ਹੋ ਜੂ। ਦਵਾਂਗੇ ਕਿੰਨੇ ਦਾ?
ਕੰਪਨੀ ਦੇ ਵਿੱਚ ਆ ਦੇਖੋ ਜੀ, ਚੌਥੇ ਮਹੀਨੇ ਚੋਂ 17 ਤਰੀਕ ਚੌਥੇ ਮਹੀਨੇ ਨੂੰ ਕੰਪਨੀ ਚੋਂ ਓਕੇ ਟੈਸਟਡ ਹੋਇਆ ਹੈ।
ਉਹ ਚੱਕ ਲੈ, ਉਹ ਪਈ ਆ ਮੋਹਰ ਲਾਈਫ ਟਾਈਮ ਭਲਾਈ। ਉਹ ਵੀ ਲਿਫਾਫਾ ਜਿਹਾ ਦਿਖਾ ਦੇ, ਉਹ ਦੇਖਾ। ਮੈਂ ਨਾ ਬਾਈ ਕਈ ਵਾਰ ਇੱਕ ਉਹ ਗੱਲ ਬੋਲਦਾ ਹੁੰਦਾ, ਕਹਿੰਦਾ ਕੱਪੜੇ ਦੇ ਨਾਲ ਢੱਕ ਢੱਕ ਰੱਖਿਆ ਦੂਰ ਝਰੀਟਾਂ ਤੋਂ, ਹਾਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਸੀਟਾਂ ਤੋਂ।
ਹਾਂ
ਇਹ ਉਹ ਚੀਜ਼ ਹੈ ਨਾ, ਇਹਦੇ ਹਾਲੇ ਤੱਕ ਲਿਫਾਫਾ ਵੀ ਹੁਣੇ ਤਾਜ਼ਾ ਫਟਿਆ ਹੋਇਆ ਲੈ, ਅੱਧਾ ਲਿਫਾਫਾ ਤਾਂ ਉਦਾਂ ਹੀ ਧਰਮੇ ਲਟਕੀ ਜਾਂਦਾ।
ਹਾਂਜੀ ਹਾਂਜੀ।
ਬਈ ਕਿੰਨੇ ਦਾ ਛੱਡਾਂਗੇ ਆਪਾਂ? ਜੈਸ ਨੂੰ ਵਾਲਾ ਰੇਟ ਦੱਸਿਓ ਜਮੇ ਦਾ।
ਇਹ ਵੀਰ ਜੀ 8.5 ਲੱਖ ਕਹਿੰਦੇ ਆ, ਬਾਕੀ ਹੋਰ ਮਾਣ ਤਾਨ ਕਰ ਦਾਂਗੇ।
ਅੱਛਾ, 8.5 ਲੱਖ ਦੇ ਵਿੱਚੋਂ 7 ਲੱਖ ਦਾ ਤਾਂ ਹੋ ਜੂ ਲੋਨ, ਰੁਪਈਆ ਰਹਿ ਗਿਆ 1.5 ਲੱਖ।
ਥੋੜ੍ਹਾ। ਹਾਂਜੀ ਹਾਂਜੀ ਹਾਂਜੀ।
1.5 ਲੱਖ ਦੇ ਵਿੱਚੋਂ ਆਪਾਂ ਮਾਣ ਤਾਨ ਕਰਾਂਗੇ।
ਮਾਣ ਤਾਨ ਕਰ ਦਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਲੈ ਮਿੱਤਰੋ ਆ ਜਾਓ ਕਰਾਂ ਫਟਾਫਟ ਸ਼ੇਰਪੁਰ ਸੋਢੀਆਂ ਦੇ ਵਿੱਚ। ਬਈ ਜਿਹੜਾ 5105 ਖੜਾ ਆਹ ਵੀ ਦੱਸ ਦਈਏ।
ਇਹ 2021 ਮਾਡਲ ਆ ਜੀ, ਕਾਪੀ 20 ਦੀ ਇਹਦੀ।
ਅੱਛਾ,
ਨਾਲ ਦੇ ਟਾਇਰ ਆ ਜੀ ਟਰੈਕਟਰ ਦੇ 75 80 ਪੈਸੇ, ਅਗਲੇ ਨਵੇਂ ਪਏ ਹੋਏ ਆ।
ਟਾਇਰ ਨਾਲ ਦੇ ਨੇ।
ਚਲੋ ਅਗਲੇ ਘਸਾ ਹੁੰਦਾ ਜੀ ਥੋੜ੍ਹਾ ਜਿਹਾ ਨਾ।
ਓਕੇ ਓਕੇ। ਤੇ ਚਲੋ ਇਹ ਤੂੰ ਮੈਂ ਕੱਲ ਦੱਸਣੀ ਭੁੱਲ ਗਿਆ ਬਈ, ਇਹ ਚੱਲਿਆ ਕਿੰਨੇ ਘੰਟੇ ਹੋਇਆ?
ਹਾਂਜੀ ਹਾਂਜੀ। ਇਹ 260 ਕੁ ਘੰਟੇ ਚੱਲਿਆ ਜੀ।
260 ਘੰਟੇ ਚੱਲਿਆ ਹੋਇਆ ਇਹ। ਤੇ ਹੁਣ ਇਹ ਆਹ ਕਿੰਨੇ ਘੰਟੇ ਚੱਲਿਆ ਹੋਊਗਾ ਆਹ ਵਾਲਾ?
ਇਹ 1000 ਘੰਟਾ ਚੱਲਿਆ ਜੀ।
ਇਹ 1000 ਘੰਟਾ ਚੱਲਿਆ।
ਹਾਂਜੀ ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ।
ਓਰੀਜਨਲ ਜੀ, ਨਾਲ ਦੇ ਟਾਇਰ ਨੇ ਟਰੈਕਟਰ ਦੇ।
ਸਰ ਮੈਂ ਕਰਵਾ ਕਰਾਂ ਨੇੜੇ ਹੋ ਕੇ ਚੈੱਕ ਬਈ, ਰੇਸ ਵਾਲੀ ਸੀਲ ਸੂਲ ਸਾਰੀ ਦਿਖਾ ਦੇ। ਇਹ ਬਾਈ ਨਾ ਸਿੱਧੇ ਏਜੰਸੀਆਂ ਚੋਂ ਟਰੈਕਟਰ ਚੱਕ ਕੇ ਲੈ ਕੇ ਆਉਂਦਾ ਹੈ ਹਨਾ ਬਾਈ?
ਹਾਂਜੀ ਹਾਂ, ਫਸਟ ਮਾਲ ਪਾਰਟੀ ਦੇ ਟਰੈਕਟਰ ਨੇ ਜੀ।
ਗੱਲ ਇਹੀ ਹੈ ਨਾ, ਫਸਟ ਪਾਰਟੀ ਦੀ ਸਾਰੇ ਟਰੈਕਟਰ ਹੁੰਦੇ ਆ। ਤੇ ਕਨੋਪੀ ਲੱਗੀ ਹੋਈ ਆ, ਪੱਖੀ ਲੱਗੀ ਹੋਈ ਆ ਧਰਮੇ, ਕੰਡੀਸ਼ਨ ਤਾਂ ਸਾਰਾ ਓਰੀਜਨਲ ਆ, ਨੰਬਰ ਪੰਜਾਬ ਆ, ਪਾਰਟੀ ਫਸਟ ਆ ਬਾਈ। ਮਾਡਲ 21 ਆ,
21 ਮਾਡਲ ਆ ਜੀ, 4x4 ਆ।
4x4 ਆ।
1000 ਘੰਟਾ ਚੱਲਿਆ ਹੋਇਆ।
ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਇੱਥੇ ਵੀ ਹੋ ਜਾਊਗਾ ਜੀ 5.25 ਲੱਖ ਦਾ। 5 ਤੋਂ 5.25 ਲੱਖ ਦਾ।
5.25 ਦਾ। ਇਹਦੀ ਆਪਾਂ ਕੀ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ 6.5 ਲੱਖ ਰੁਪਏ ਦੀ ਜੀ।
6.5 ਲੱਖ।
ਹਾਂਜੀ ਹਾਂ, ਬਾਕੀ ਕਰ ਲਾਂਗੇ।
ਬਸ ਠੀਕ ਹੈ, ਮੌਕੇ ਤੇ ਬਾਕੀ ਮਾਣ ਤਾਣ ਹੋਊਗਾ।
ਹਾਂਜੀ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆਹ ਜੌਂਡੀਅਰ 50 50 ਡੀ ਆ ਬਈ ਇਹ?
ਇਹ 50 50 ਡੀ ਆ, ਹਾਂਜੀ।
ਤੇ ਇਹਦੀ ਦੱਸਿਓ ਡਿਟੇਲ, ਕੀ ਗੱਲਬਾਤ ਆ, ਕਿੰਨਾ ਮਾਡਲ ਹੈ?
ਇਹ 2019 ਮਾਡਲ ਆ ਜੀ, 20 ਦੀ ਕਾਪੀ ਹੈ ਇਹਦੀ।
ਅੱਛਾ,
ਹਾਂਜੀ ਹਾਂਜੀ।
19 ਮਾਡਲ ਹੈ, 20 ਚ ਕਾਪੀ ਬਣੀ ਹੋਈ ਆ। ਇਹ ਕਿੰਨਾ ਕੁ ਚੱਲਿਆ ਹੋਣਾ ਹੁਣ ਤੱਕ?
ਬਿਲਕੁਲ ਹਾਂਜੀ। ਇਹ ਚੱਲਿਆ ਜੀ 1600-1700 ਘੰਟਾ।
16-1700 ਘੰਟਾ।
ਹਾਂ, ਨਾਲ ਦੀ ਟਾਇਰ ਹੈ।
ਦੇਖ ਧਰਮੇ, ਲੁਧਿਆਣੇ ਦਾ ਨੰਬਰ ਆ PB 91। ਹਾਂ, ਟਾਇਰ ਦਿਖਾ ਦੇ, ਨਵੇਂ ਵਰਗੇ ਟਾਇਰ ਪਏ ਨੇ। ਇਹ ਹੋਣਗੇ ਭਈ 80 85 ਪੈਸੇ ਨਾ?
ਹਾਂਜੀ ਹਾਂ, 80 ਪੈਸੇ ਟਾਇਰ ਹੈਗੇ।
ਤੇ ਆ ਪੈਰਦਾਨਾਂ ਦਾ ਚੈੱਕ ਕਰਵਾ ਦੇ, ਆ ਪੈਡਲ ਦਿਖਾ ਦੇ, ਲੈ ਆ ਸਟੀਕਰ ਚੈੱਕ ਕਰਵਾ ਦੇ ਸੈਲਫਾਂ ਵਾਲੇ ਹੈਂ।
ਉਹ ਕਿਤੇ ਸਲਫ ਵੀ ਨਾਲ ਜ਼ਿਆਦਾ ਕੋਈ ਸਟਿੱਕਰ ਲੱਗਿਆ ਹੋਇਆ।
ਲੈ ਉਹ ਦੇਖ ਲੈ, 19 ਦੇਖ ਲੈ, ਆ ਪਿਆ 19 ਮਾਡਲ ਹੈ, 19 ਦਾ ਸਟੀਕਰ ਵੀ ਲੱਗਿਆ ਪਿਆ।
ਹਾਂ।
ਤੇ ਜੇ ਗੱਲ ਕਰੀਏ ਬੈਰਿੰਗਾਂ ਦੇ ਉੱਪਰ ਵੀ ਕੱਲਾ ਕੱਲਾ ਸਟੀਕਰ ਲੱਗਿਆ ਪਿਆ। ਇਹਦੀਆਂ ਲਿੰਕਾਂ ਟਰੈਕ ਚੈੱਕ ਕਰਵਾ ਇਧਰੋਂ ਆ ਕੇ, ਆ ਕਰਵਾ ਪਿੱਛੋਂ ਚੈੱਕ।
ਹਾਂ।
ਦੇਖ ਟਿਊਬਾ ਟਾਬਾ ਦਾ ਸਾਰਾ ਕੋਈ ਟੁੱਟ ਭੱਜ ਨਹੀਂ ਪੂਰਾ ਜਾਂ ਆ ਦੇ ਡਰਾਵਲ ਤੇ ਆ ਦੇਖੀ, ਆ ਸਾਰਾ ਹਾਲ ਤੱਕ ਰੰਗ ਲੈ ਕਰਾ ਚੈੱਕ ਡਰਾਵਲ ਤੇ ਰੰਗ।
ਸਾਰਾ ਸਾਰਾ ਸੀਲਡ ਆ ਜੀ ਟਰੈਕਟਰ। ਡਰਾਵਲ ਤੇ ਰੰਗ ਹੈਗਾ।
ਇਹਦੀ ਕੀ ਡਿਮਾਂਡ ਰੱਖਦੀ ਲਖਵੀਰ ਬਾਈ?
ਇਹਦੀ ਡਿਮਾਂਡ ਵੀਰ ਜੀ ਹੈਗੀ ਆ 5.5 ਲੱਖ ਦੀ।
5.5 ਲੱਖ।
ਹਾਂ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਹੋ ਜਾਊਗਾ ਇਹਦੀ 4.5 ਦਾ ਜੀ, 4.25, 4.5 ਦਾ ਲੋਨ ਹੋ ਜਾਊਗਾ।
4.25, 4.5 ਦਾ। ਸਰ ਮੈਂ ਉਰੇ ਹੋਈ ਇੱਕ ਤਾਂ ਰੇਸ ਵਾਲੀ ਸੀਲ ਚੈੱਕ ਕਰਵਾ, ਦੂਸਰਾ ਨਾ ਆਪ ਪੰਪ ਵਾਲੀ ਵੀ ਕਰਾ ਦੇ।
ਸਰਵਿਸ ਵੀ ਹੋਈ ਹੋਈ ਹੈ ਜੀ ਇਹਦੀ।
ਬਸ ਇਹਦੀ ਸਰਵਿਸ ਵੀ ਹੋਈ ਹੋਈ ਆ।
ਹਾਂ, ਸਰਵਿਸ ਕਰਾ ਕੇ 25-30 ਘੰਟੇ ਚੱਲਿਆ ਸਰ।
ਚੱਕੋ ਮਿੱਤਰੋ, ਇਹ ਵੀ ਤੁਹਾਡਾ ਵੱਡਾ ਫਾਇਦਾ ਹੋ ਜਾਊਗਾ ਹਨਾ।
ਹਾਂਜੀ, 5-6 ਹਜ਼ਾਰ ਤਾਂ ਸਰਵਿਸ ਦੀ ਬਚਤ ਹੈ।
ਸਹੀ ਗੱਲ ਆ, 5-6 ਹਜ਼ਾਰ ਦਾ ਸਿੱਧਾ ਇਹ ਫਾਇਦਾ ਹੋ ਗਿਆ।
ਹਾਂਜੀ।
ਤੇ ਇਹ ਤੇ ਲੋਨ ਦੱਸਿਆ ਤੀ ਕਿੰਨੇ ਦਾ ਹੋ ਜੂ?
ਇਹ ਹੋ ਜੂ ਜੀ 4.25 ਤੋਂ 4.5 ਲੱਖ ਦਾ।
4.25 ਤੋਂ 4.5 ਦਾ। ਦਵਾਂਗੇ ਕਿੰਨੇ ਦਾ ਆਪਾਂ ਇਹ?
ਇਹ ਦੇਣ ਵਾਲਾ ਇੱਕ ਹੀ ਲਾਸਟ ਰੇਟ ਆ ਵੀਰ ਜੀ, ਦੇ ਦਾਂਗੇ 5,30,000 ਦਾ।
5,30,000 ਦਾ।
ਹਾਂ।
ਰੁਪਈਆ ਲੱਖ ਚੱਕ ਲਿਓ ਹਨਾ।
ਹਾਂਜੀ।
ਤੇ ਜਿਹੜਾ ਆਹ ਖੜਾ ਜੀ 855 ਘੋੜੇ ਬੰਪਰ ਵਾਲਾ?
ਇਹ 2018 ਮਾਡਲ ਆ ਜੀ।
ਅੱਛਾ, 18 ਮਾਡਲ ਹੈ।
ਫਸਟ ਕੁਆਲਿਟੀ ਦਾ ਟਰੈਕਟਰ ਹੈ।
ਓਕੇ।
ਘੋੜਾ ਬੰਪਰ ਲੱਗਿਆ ਤੁਹਾਡੇ ਸਾਹਮਣੇ। ਟਾਇਰ ਚਾਰੇ ਆਪਾਂ ਨਵੇਂ ਪਾਏ ਜਮਾਂ ਬਿਲਕੁਲ ਨਿਊ।
ਜਮੇ ਹੀ ਨਵੇਂ ਨਿਊ ਬ੍ਰਾਂਡ, ਚਲਾ ਵੀ ਨਹੀਂ ਹੋਇਆ, ਸਹੀ ਗੱਲ ਹੈ।
ਚਲਾਇਆ ਨਹੀਂ ਪਾ ਕੇ ਟਾਇਰ। ਹਾਂਜੀ ਹਾਂ, ਸਾਰਾ ਰੀਜਨਲ ਹੀ ਟਰੈਕਟਰ, ਕਿਤੇ ਐ ਨਹੀਂ ਹੈਗਾ ਵੀ ਬਸ ਲੱਗਿਆ ਇਹਦੇ।
18 ਮਾਡਲ ਹੈ, ਸਾਰਾ ਓਰੀਜਨਲ ਹੈ, ਇਕੱਲੇ ਸਿਸਟਮ ਦੀ ਕਮੀ ਹੈ ਹਨਾ।
ਹਾਂਜੀ ਹਾਂਜੀ। ਸਿਸਟਮ ਦੀ ਕਮੀ ਹੈ।
ਸਰ ਮੇਰਾ ਮਰੋਂ ਇਹਦੇ ਵੀ ਚੈੱਕ ਕਰਵਾ ਦੇ। ਦੇਖ ਚਾਰੇ ਪਾਸੇ ਗੇੜਾ ਦੇਖਿਆ ਟਰੈਕਟਰ ਦੇ, ਪੰਪ ਪੰਪਾਂ ਤੇ ਸਾਰਾ ਰੰਗ ਉਦਾਂ ਹੀ ਖੜਾ। ਇਹ ਹੁਣ ਤਾਂ ਚੱਲ ਕਿੰਨਾ ਕੁ ਗਿਆ ਹੋਣਾ ਬਈ ਹੁਣ ਤੱਕ?
ਇਹ ਚੱਲਿਆ 3000 ਘੰਟਾ ਜੀ।
3000 ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ।
ਇਹ 2 ਸਪੀਡ ਵਾਲਾ ਹਨਾ?
ਹਾਂ, 2 ਸਪੀਡ ਆ ਜੀ, ਹੈਵੀ ਚੁੱਲ੍ਹੇ ਵਾਲਾ ਇਹ। ਦੇਗੀ ਚੁੱਲ੍ਹੇ 'ਚ ਆਉਂਦਾ ਸੀ ਜਿਹੜਾ।
ਹੈਵੀ ਚੁੱਲ੍ਹੇ ਵਾਲਾ।
18 ਦੇ ਵਿੱਚ ਦੋਨੇ ਹੀ ਆਇਆ ਨਾ ਟਰੈਕਟਰ, ਇੱਕ ਲੋਹੇ ਦੇ ਚੁੱਲ੍ਹੇ 'ਚ ਆਇਆ, ਇਹ ਦੇਗੀ ਚੁੱਲ੍ਹੇ ਵਾਲਾ।
ਅਸੀਂ ਦੇਗੀ ਚੁੱਲ੍ਹੇ ਵਾਲਾ।
ਹਾਂਜੀ ਹਾਂਜੀ।
ਓਕੇ। ਰੇਸ ਰੂ ਸਾਰੀ ਇਹਦੀ ਹੈ ਨਾ, ਨਿਊਜ਼ਲ ਨਾਜ਼ਲ ਸਾਰੀ ਓਕੇ ਆ।
ਹਾਂਜੀ ਹਾਂ।
ਇਹਦੀ ਕੀ ਡਿਮਾਂਡ ਰੱਖਦੀ ਬਈ ਆਪਾਂ ਨੇ?
ਇਹਦੀ ਡਿਮਾਂਡ ਵੀਰ ਜੀ ਆਪਾਂ ਕਰਦੇ ਹਾਂ 5,40,000 ਦੀ।
ਹਾਂਜੀ।
ਬਾਕੀ ਕਰ ਲਾਂਗੇ, ਨਹੀਂ ਮਾਣ ਤਾਣ ਹੋ ਜੂ।
18 ਮਾਡਲ ਦਾ 5,40,000 ਮੰਗਿਆ। ਲੋਨ ਕਿੰਨੇ ਕੁ ਦਾ ਕਰਵਾ ਦੋਗੇ ਇਹਦੇ ਉੱਪਰ?
ਲੋਨ ਉੱਤੇ ਹੋ ਜਾਣਾ ਜੀ 4.5 ਲੱਖ ਦਾ।
4.5 ਲੱਖ ਦਾ, ਫਿਰ ਤਾਂ ਪੈਸੇ ਥੋੜੇ ਪੈਣਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਵੀ 5210?
ਇਹ 2022 ਮਾਡਲ ਆ ਜੀ।
ਇਹ 800 ਘੰਟਾ ਚੱਲਿਆ ਸੀ।
PB 43 ਕਿੱਥੋਂ ਦਾ ਨੰਬਰ ਹੈ ਇਹਦਾ? 43।
ਇਹ ਸਮਰਾਲੇ ਦਾ ਜੀ।
ਸਮਰਾਲੇ ਦਾ।
ਸਮਰਾਲੇ ਦਾ ਨੰਬਰ ਹੈ।
ਓਕੇ, ਚੱਲਿਆ ਕਿੰਨਾ ਹੋਇਆ ਤੀ?
ਇਹ 800 ਘੰਟਾ ਚੱਲਿਆ ਸੀ।
800 ਘੰਟਾ ਚੱਲਿਆ ਹੋਇਆ। ਫਿਰ ਟਾਇਰ ਇਹਦੇ ਚਾਰੇ ਨਾਲ ਦੇ ਹੋਣਗੇ।
ਹਾਂਜੀ ਹਾਂ, ਨਾਲ ਦੇ ਟਾਇਰ ਨੇ ਚਾਰੇ।
ਟੌਪ ਮਾਡਲ ਆ ਗਿਆ ਨਾ, ਗੇਅਰ ਪ੍ਰੋ।
ਟੌਪ ਮਾਡਲ ਹੈ ਜੀ। ਹਾਂ, ਇਹ ਟਿਲਟ ਸਟੀਅਰਿੰਗ ਵਾਲਾ, ਬਟਨ ਵਾਲੀ ਲਿਫਟ,
ਅੱਛਾ ਜੀ, ਐਡਜਸਟੇਬਲ ਸਟੀਅਰਿੰਗ ਹੈ ਇਹ ਨਾ।
Adjustable steering.
ਤਰ ਮੇਰੇ ਰਿਮਾਂ ਤੇ ਸਟਿੱਕਰ ਚੈੱਕ ਕਰਵਾ। ਦੇਖ, ਇੱਧਰ ਵੀ ਆ ਜਾ, ਡਰਾਵਲ ਤੇ ਰੰਗ ਪ੍ਰੋਪਰ ਹੀ ਖੜਾ ਹੈ ਨਾ ਬਈ ਹਲੇ ਤਾਂ ਲੈ।
ਹਾਂਜੀ ਹਾਂ, ਪੂਰਾ ਰੰਗ ਖੜਾ ਪੱਕਾ।
ਦੇਖ।
ਬਟਨ ਵਾਲੀ ਲਿਫਟ ਵਾਲਾ ਇਹ।
ਹਾਂ,
ਫਸਟ ਕੁਆਲਿਟੀ ਦਾ।
ਫਸਟ ਪਾਰਟੀ ਹੈ ਇਹ। ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹਦੀ ਡਿਮਾਂਡ ਵੀਰ ਜੀ ਕਰਦੇ ਆ 8,80,000।
8,80,000। ਮਾਡਲ?
ਮਾਡਲ 2022 ਜੀ।
2022 ਮਾਡਲ ਦਾ 8,80,000 ਮੰਗਿਆ। ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ ਹੈ?
ਹਾਂ, ਇਹਦੇ ਉੱਤੇ ਵੀਰ ਜੀ ਲੋਨ ਇਹਦੇ ਉੱਤੇ ਵੀ ਹੋ ਜਾਊਗਾ ਜੀ 7 ਤੋਂ 7.25 ਲੱਖ ਦਾ।
7.25 ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂਜੀ
ਓਕੇ, ਤੇ ਬਈ ਮੈਨੂੰ ਕੱਲ੍ਹ ਦੱਸਿਓ, ਜਿਹੜੇ ਟਰੈਕਟਰ ਆਪਣੇ ਕਿਰਾਏ ਤੇ ਗਏ ਹੋਏ ਆ, ਕਿਹੜੇ ਕਿਹੜੇ ਨੇ ਉਹ?
ਹਾਂਜੀ ਹਾਂਜੀ। 3630 ਹੈਗਾ ਵੀਰ ਜੀ, ਇੱਕ ਤਾਂ 2018 ਮਾਡਲ।
ਅੱਛਾ, 18 ਮਾਡਲ।
ਹਾਂਜੀ, ਇੱਕ 2019 ਮਾਡਲ ਹੈ, ਇੱਕ 5210 ਹੈ ਜੀ 2022 ਮਾਡਲ ਟੂ ਵੀਲ 'ਚ।
ਠੀਕ ਹੈ ਜੀ। ਓਕੇ,
ਹਾਂਜੀ, ਅਤੇ ਇੱਕ ਆਪਣਾ ਹੈਗਾ ਯਾਰ ਫਾਰਮ ਟਰੈਕ 60 ਹੈ ਜੀ, 2016 ਮਾਡਲ।
ਫਾਰਮ ਟਰੈਕ 60, 16 ਮਾਡਲ।
ਹਾਂਜੀ
ਓਕੇ, ਤੇ ਉਹ ਟਰੈਕਟਰ ਵੀ ਇੱਕ ਦੋ ਦਿਨਾਂ ਚ ਆ ਜਾਣਗੇ ਨਾ?
ਹਾਂਜੀ ਹਾਂ, ਇੱਕ ਦੋ ਦਿਨਾਂ 'ਚ ਉਹ ਵੀ ਆ ਜਾਣਗੇ।
ਤੇ ਲੈ ਮਿੱਤਰੋ, ਜਿੰਨੇ ਵੀ ਸਾਡੇ ਭਰਾ ਇਹ ਵੀਡੀਓ ਵੇਖ ਰਹੇ ਆ ਨਾ, ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਇਹ ਪਿੰਡ ਸ਼ੇਰਪੁਰ ਸੋਢੀਆਂ, ਇਹ ਬਾਗੜੀਆਂ ਰੋਡ ਤੇ ਪੈ ਜਾਂਦਾ ਬਈ?
ਹਾਂ, ਬਾਗੜੀਆਂ ਰੋਡ 'ਤੇ, ਧੂਰੀ ਤੋਂ ਬਾਗੜੀਆਂ ਰੋਡ।
ਧੂਰੀ ਤੋਂ ਬਾਗੜੀਆਂ ਰੋਡ ਤੇ ਆ। ਇੱਥੋਂ ਧੂਰੀ ਕਿੰਨੇ ਕਿਲੋਮੀਟਰ ਹੈ?
ਧੂਰੀ 6 ਕਿਲੋਮੀਟਰ ਹੈ ਜੀ।
6 ਕਿਲੋਮੀਟਰ। ਤੇ ਬਾਗੜੀਆਂ?
ਬਾਗੜੀਆਂ 10 ਕਿਲੋਮੀਟਰ ਹੈ
ਬਾਗੜੀਆਂ 10 ਕਿਲੋਮੀਟਰ, ਨੇੜੇ ਮੀਮਸਾ ਪੈ ਜਾਂਦਾ ਹਨਾ।
ਜੀ। ਮੀਮਸੇ ਦੇ ਨੇੜੇ ਬਿਲਕੁਲ। ਹਾਂਜੀ ਹਾਂਜੀ।
ਨਾਮ ਬਾਈ ਦਾ ਲਖਵੀਰ ਆ। ਤੇ ਬਾਈ ਨੰਬਰ ਵੀ ਦੱਸਿਓ ਆਪਣਾ।
ਹਾਂ, 99146 55900।
ਹਾਂ, ਓਕੇ,
99146 55900।
ਠੀਕ ਹੈ ਜੀ। ਤੇ ਲੈ ਮਿੱਤਰੋ, ਕਰੋ ਇਹਨਾਂ ਨੰਬਰਾਂ ਤੇ ਸੰਪਰਕ। ਜੇ ਤੁਸੀਂ ਲੋਨ ਬਾਰੇ ਸੋਚਦੇ ਹੋ ਨਾ, ਮਾਈਂਡ ਫ੍ਰੀ ਹੋ ਕੇ ਆਇਓ ਯਾਰ, ਬਾਈ ਉਰੀ ਲੋਨ ਵੀ ਕਰਵਾ ਦੇਣਗੇ, ਪੁਰਾਣਾ ਟਰੈਕਟਰ ਵੀ ਤੁਹਾਡਾ ਵਿੱਚ ਕੱਟ ਲੈਣਗੇ ਤੇ ਸਾਰੇ ਟਰੈਕਟਰਾਂ ਦੀ ਗਾਰੰਟੀ ਫੁੱਲ ਹੈ। ਘਰੀ ਬਾਈ ਦਾ ਕਾਰੋਬਾਰ ਹੈ। ਤੇ ਬਾਈ ਕਿੰਨੇ ਟਾਈਮ ਤੋਂ ਕਰਦੇ ਆਪਾਂ?
20 ਸਾਲ ਹੋ ਗਏ ਜੀ ਕੰਮ ਕਰਦੇ ਸਾਨੂੰ, 2005 ਤੋਂ ਕਰਦੇ।
20 ਸਾਲ ਹੋ ਗਏ। ਹਾਂ, ਤੇ ਕਈ ਸਾਲਾਂ ਤੋਂ ਹੁਣ ਘਰੀ ਕੰਮ ਆ, ਵੈਸੇ ਇਹ ਤੋਂ ਪਹਿਲਾਂ ਸ਼ੋਰੂਮ ਤੇ ਬਾਈ ਉਹਨਾਂ ਦਾ ਨਾ ਜੀ।
ਹਾਂਜੀ ਹਾਂ, ਚਲੋ।
ਹਾਂ, ਤੇ ਨਾਲ ਖੇਤੀਬਾੜੀ ਦਾ ਕੰਮ ਹੈ। ਕਰੋ ਸੰਪਰਕ, ਨੰਬਰ ਸਕਰੀਨ ਤੇ ਆ।